ਬੈਠੇ ਆ। ਹਾਂਜੀ, ਤੁਸੀਂ ਬੈਠੇ ਹੋ ਇਦਾਂ ਹੈਂ?
ਬੈਠਾ ਵੀਰ ਜੀ।
ਕਾਹਦੇ ਵਾਸਤੇ?
ਮੰਗਣੇ ਵਾਸਤੇ ਵੀਰੇ।
ਕੀ ਨਾਮ ਆ ਤੇਰਾ? ਨਾਮ ਕੀ ਆ ਤੇਰਾ? ਛੇਤੀ ਬੋਲ।
ਅਨਸੂਈਆ।
ਇੱਧਰ ਆ ਜਾ, ਇੱਧਰ। ਕਿਤੇ ਨਹੀਂ ਜਾਣ ਦੇਣਾ। ਤੁਹਾਡਾ ਰੋਟੀ ਦਾ ਪੱਕਾ ਪ੍ਰਬੰਧ ਕਰਦੇ ਆ ਅੱਜ। ਤੈ ਬਿਠਾਈਆਂ ਨੇ, ਕੀ ਕਮਿਸ਼ਨ ਲੈਂਦੇ ਹੋ?
ਕਮਿਸ਼ਨਿੰਗ ਤੇ ਕਾਹਦੀ ਲੈਣੀ ਕੀ?
ਫਿਰ ਨਾਲ ਕਹਿੰਦਾ ਮੈਂ ਬਿਠਾਈਆਂ ਨੇ।
ਆਵੇ ਬਿਠਾਈਆਂ, ਰੋਟੀ ਖਾਂਦੇ ਜਿਹੜੇ ਉਹ ਆਪਣੇ ਢਿੱਡ ਪਾਲਦੇ ਕੇ ਹੋਰ ਕਰਨਾ ਕਰਨੇ।
ਨੀ ਢਿੱਡ ਪਾਲ ਦੇ ਗੁਰੂ ਘਰ ਚ ਕਿਹੜੇ ਗੁਰੂ ਸਾਹਿਬ ਨੇ ਕਿਹਾ ਵੀ ਭੀਖ ਮੰਗੋ?
ਚੁੱਕ ਲਈ ਹੈ।
ਸਿੱਖ ਧਰਮ ਨਾਲ ਸੰਬੰਧ ਰੱਖਦਾ ਫਿਰ ਯਾਰ ਕੋਈ ਸ਼ਰਮ ਕਰ ਲਓ ਵੀਰੇ।
ਆਹੋ। ਨਹੀਂ, ਸ਼ਰਮ ਵਾਲੀ ਕਿਹੜੀ ਗੱਲ ਹੈ ਵੀਰੇ? ਕੰਮ ਕਰਦੇ ਚ ਕਿ ਸ਼ਰਮ ਵਾਲੀ? ਚੋਰੀ ਕਰ ਲੈ ਜੀ।
ਨਹੀਂ, ਉਹ ਭੀਖ ਮੰਗਣ ਨੂੰ ਤਾਂ ਮੂਹਰੇ ਬਿਠਾਈਆਂ ਨੇ, ਉਹ ਸਟਾਲਾਂ ਲਾ ਕੇ ਦੇ।
ਨਹੀਂ, ਹੋਰ ਕਿਆ ਕਰੂਗੀ ਉਹ?
ਨਹੀਂ, ਤੁਸੀਂ ਕੀ ਕਰ ਰਹੇ ਹੋ? ਇਹ ਮਾਹੌਲ ਵਿਗਾੜ ਰਹੇ ਹੋ ਪੰਜਾਬ ਦਾ।
ਨਹੀਂ, ਹੋਰ ਨਹੀਂ ਕਿ ਪਿੱਛੇ ਹਟਾ
ਉਹ ਸ਼ਰਾਬ ਪੀ ਕੇ ਜਾਂਦੇ ਨੇ, ਉਹ ਵੀ ਤਾਂ ਤੁਹਾਡੇ ਹੀ ਗਾਹਾਂ ਸਿੱਖ ਸਿੱਖ ਕੇ ਚੱਲਦੇ ਨੇ।
ਤੇ ਅਸੀਂ ਸ਼ਰਾਬ ਕੋਈ ਫਿਰ ਬੈਠੇ ਮੰਗਦੀ ਉਹ ਤਾਂ ਕੀ ਹੋ ਗਿਆ?
ਉਹ ਫਿਰ ਬਿਠਾਈਆਂ ਕਿਉਂ ਨੇ ਉਰੇ? ਦੱਸ, ਕਹਿੰਦਾ ਤਾਂ ਕੀ ਹੋ ਗਿਆ? ਕਿਹੜੇ ਗੁਰੂ ਸਾਹਿਬ ਦਾ ਉਹ ਆ ਮਰਿਆਦਾ ਉਰੇ?
ਫਿਰ ਗੁਰੂ ਸਾਹਿਬ ਕਹਿੰਦਾ ਆ ਨਹੀਂ, ਉਹਨੇ ਕਿਆ ਖਰਾਬ ਕਰਦਾ ਉਹ?
ਤੁਸੀਂ ਮਾਹੌਲ ਖਰਾਬ ਕਰਤਾ ਗੁਰੂ ਘਰਾਂ ਦਾ ਆਪਣੇ ਫਾਇਦੇ ਵਾਸਤੇ। ਨਾ ਦਿੱਤਾ ਤਾਂ ਮੂਹਰੇ ਦੁਕਾਨਾਂ ਲਾਤੀਆਂ, ਫਿਰ ਕਮਿਸ਼ਨ ਲੈਂਦਾ ਹੋਣਾ ਤੂੰ।
ਤੇ ਬਾਕੀ ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਫਿਰ ਬਿਠਾਈਆਂ, ਉਹ ਮੰਗਦੀਆਂ ਜਿਹੜੇ ਰੋਟੀ ਖਾ ਪਾਲ।
ਮੰਗਦੀ ਆ, ਕਮਾਲ ਦੀ ਗੱਲ ਹੈ ਯਾਰ, ਤੂੰ ਬੰਦੇ ਨੂੰ ਲਾਚਾਰ ਕਰ ਰਿਹਾ ਤੂੰ। ਇਹ ਬੰਦੇ ਨੇ ਮਿਹਨਤ ਕਰਨੀ ਸੀ, ਤੈਂ ਉਰੇ ਭੀਖ ਮੰਗਣ ਲਾਤੇ ਉਹ।
ਤੁਸੀਂ ਇੱਥੇ ਤੁਸੀਂ ਜਾਂ ਪੈ
ਕਿਤੇ ਵੀਰੇ ਭੁਲੇਖੇ 'ਚ ਨਾ ਰਹੀਂ ਵੀ ਕੋਈ ਕਾਰਵਾਈ ਨਹੀਂ ਕਰਨੀ।
ਉਹ ਅਸੀਂ ਕਾਹਦੇ ਭੁਲੇਖੇ ਰਹਿਣੇ
ਮੈਂ ਤੈਨੂੰ ਕਾਰਵਾਈ ਕਰਕੇ ਵੀ ਦਿਖਾ ਦਿੰਦਾ ਜੇ ਕੋਈ ਭੁਲੇਖਾ ਤੈਨੂੰ ਦੱਸ।
ਕਰਦੇ ਚੋਰੀ?
ਚੋਰੀ ਤੋਂ ਉੱਪਰ ਗੁਨਾਹ ਇਹ, ਕਿਸੇ ਭੁਲੇਖੇ 'ਚ ਨਾ ਫਿਰੀ, ਚੋਰੀ ਤੋਂ ਉੱਪਰ ਗੁਨਾਹ ਭੀਖ ਮੰਗਣਾ।
ਕੋਈ ਗੱਲ ਨਹੀਂ ਫਿਰ।
ਭੀਖ ਮੰਗਣ ਨੂੰ ਸ਼ਹਿ ਦੇ ਰਿਹਾ, ਤੇਰੀ ਵੀਡੀਓ ਪਊਗੀ, ਹੁਣ ਤੈਨੂੰ ਪਤਾ ਲੱਗ ਜੂਗਾ ਵੀ ਕੀ ਕਰ ਰਿਹਾ ਤੂੰ।
ਉਹ ਵੀ ਯਾਰ ਹੋਰ ਨਹੀਂ ਹੈਗਾ, ਕੋਈ ਗੱਲ।
ਬਿਹਾਰ ਤੋਂ ਲਿਆ ਲਿਆ ਕੇ ਬਿਠਾ ਤੇ ਮੰਦਰ ਬਣਾ ਤੇ ਪੌੜੀਆਂ 'ਚ, ਜਿਵੇਂ ਮੰਦਰਾਂ 'ਚ ਬੈਠੇ ਹੁੰਦੇ ਸੀਗੇ। ਕੀ ਨਹੀਂ ਹੈਗਾ ਗੁਰੂ ਘਰਾਂ 'ਚ? ਲੰਗਰ ਨਹੀਂ ਹੈਗਾ, ਕੀ ਨਹੀਂ ਹੈਗਾ? ਉੱਥੇ ਹੁੰਦੇ ਨੇ ਭਿਖਾਰੀ ਜਿੱਥੇ ਕੋਈ ਰੋਟੀ ਖਾਣ ਨੂੰ ਨਾ ਮਿਲਦੀ ਹੋਵੇ। ਜਿੰਨੇ ਚੋਰੀਆਂ ਕਿਡਨੈਪਿੰਗ ਇਹ ਕਰਦੇ ਨੇ, ਭਿਖਾਰੀ ਕੋਈ ਨਹੀਂ ਕਰਦਾ ਪੰਜਾਬ 'ਚ। ਉਹ ਸ਼ਰਾਬ ਪੀ ਕੇ ਇੱਕ ਜਾ ਰਿਹਾ ਸੀ ਹੁਣ ਗੁਰਦੁਆਰੇ, ਹੁਣ ਭਰ ਕੇ ਭਜਾਇਆ ਉਹ। ਇਹ ਤੁਹਾਡੇ ਹੀ ਗਜਾਏ ਪਏ ਨੇ, ਦੇਖ ਦੇਖ ਕੇ ਉਹਨਾਂ ਨੂੰ ਸ਼ਹਿ ਮਿਲਦੀ ਆ। ਆ ਚੱਪਲਾਂ ਰੱਖੀਆਂ ਨੇ, ਕੋਈ ਸੰਗਤ ਆਉਂਦੀ ਆ ਉਹਦੇ ਕੱਪੜੇ ਖਿੱਚਦੀਆਂ ਨੇ, ਉਹ ਤੋਂ ਚੱਪਲਾਂ ਮੁੱਲ ਦਬਾ ਦਿੰਦੀ ਆ ਸੰਗਤ ਵੀ ਚੱਲ ਕੋਈ ਨਹੀਂ ਨੰਗੇ ਪੈਰੀ ਆ, ਫਿਰ ਇਹ ਵਾਪਸ ਲੈ ਕੇ ਉਹਨੂੰ ਕਮਿਸ਼ਨ ਕੱਟ ਕੇ ਪੈਸੇ ਦੇ ਦਿੰਦੇ ਨੇ। ਇਹ ਨੇ ਅਸਲੀ ਦੋਸ਼ੀ ਮਸੰਦ ਅੱਜ ਦੇ ਟਾਈਮ ਦੇ।